ਬਾਣੀ ਚ ਹੋਰ ਪਰਮਾਨ ਦੇਣਾ ਚਾਹਨਾ ਕਿਉਂਕਿ ਮੈਂ ਕਦੀ ਇਹ ਨੈਗੇਟਿਵ ਨਹੀਂ ਅਪਰੋਚ ਕੀਤੀ ਜੀ ਫੁਲਾਣਾ ਕੀ ਕਹਿੰਦਾ ਫੁਲਾਣਾ ਕੀ ਕਹਿੰਦਾ ਆਪਾਂ ਇਹ ਦੇਖਣਾ ਮੇਰੇ ਬਾਬਾ ਜੀ ਕੀ ਕਹਿੰਦੇ ਆ ਸਾਡੇ ਕੋਲ ਤਾਂ ਬਾਣੀਆਂ ਸਰਬਾਣੀ ਤੁਹਾਨੂੰ ਸ਼ਾਇਦ ਪਤਾ ਹੋਣਾ ਇਹ بڑے ਸ਼ਬਦ ਸਾਡੇ ਪਿੰਡੂ ਰਸਮਾਂ ਨਾਲ ਜੁੜੇ ਨੇ ਜੀ ਗੁਰੂ ਗ੍ਰੰਥ ਸਾਹਿਬ ਜੀ ਇੱਕ ਸ਼ਬਦ ਹੈ ਸੱਦਾ ਗੁਰੂ ਗ੍ਰੰਥ ਸਾਹਿਬ ਵਿੱਚ ਸਭ ਤੋਂ ਪਹਿਲਾਂ ਜਿੱਤੇ ਸ਼ਬਦ ਹੈ ਢਿੰਗਾ ਆਇਆ ਨਾ ਉਹ ਅੰਮ੍ਰਿਤ ਵੇਲੇ ਤੇ ਆਇਆ ਉਦੋਂ ਪਹਿਲਾ ਕਿਤੇ ਹੈਡਿੰਗ ਸ਼ਬਦ ਨਹੀਂ ਆਇਆ ਫਿਰ ਸੁਣੋ ਰਾਗ ਸ੍ਰੀ ਰਾਗ ਮਹੱਲਾ ਪਹਿਲਾ ਇਹ ਥੋੜਾ ਲਿਖਿਆ ਸ਼ਬਦ ਗੌੜੀ ਮਹੱਜ ਮਹੱਲਾ ਪਹਿਲੇ ਲਿਖਿਆ ਅਗੇ ਗੌੜੀ ਹੁੰਦਾ ਸਭ ਤੋਂ ਪਹਿਲਾ ਸ਼ਬਦ ਹੈਡਿੰਗ ਗੁਰੂ ਗ੍ਰੰਥ ਸਾਹਿਬ ਵਿੱਚ ਅੰਮ੍ਰਿਤ ਵੇਲੇ ਨਾਲ ਆਇਆ ਹੈ ਮਾਰੂ ਰਾਗ 'ਚ ਇਹ ਬਚਨ ਹੁੰਦਾ ਸਲੋਕ ਸਾਜਨ ਤੇਰੇ ਚਰਨ ਕੀ ਇਹ ਦੋ ਵਾਰੀ ਸਲੋਕ ਹੁੰਦਾ ਇੱਕ ਵਾਰੀ ਗੁਜਰੀ ਕੀ ਵਾਰ 'ਚ ਇੱਕ ਵਾਰ ਉੱਥੇ ਹੁੰਦਾ ਪਰ ਇੱਥੇ ਗੁਰੂ ਜੀ ਨੇ ਸ਼ਲੋਕ ਮਹੱਲਾ 5 ਨੀ ਲਿਖਿਆ ਮੈਂ ਬੜਾ ਹੈਰਾਨ ਆ ਇੱਥੇ ਸ਼ਲੋਕ ਹੀ ਸਿਰਫ ਸ਼ਲੋਕ ਸਾਜਨ ਤੇਰੇ ਚਰਨ ਕੀ ਹੋਏ ਰਾਹ ਸੰਤੂਰ ਨਾਨਕ ਸ਼ਰਨ ਤੁਹਾਰੀ ਆਪੇ ਖੂ ਸਦਾ ਹਜ਼ੂਰ ਅੱਗੇ ਹੁੰਦਾ ਏ ਸ਼ਬਦ ਸਸਾ ਬੱਬਾ ਤੇ ਦੱਦਾ ਸ਼ਬਦ ਪੂਰੇ ਗੁਰੂ ਗ੍ਰੰਥ ਸਾਹਿਬ ਤਿੰਨ ਵਾਰੀ ਹੈਡਿੰਗ ਸ਼ਬਦ ਆਇਆ ਜੀ ਉਹ ਵੀ ਮਾਰੂ ਰਾਗ ਚ ਸੁਣੋ ਇਸ ਨੂੰ ਉੱਥੇ ਅੱਗੇ ਹੁੰਦਾ ਸ਼ਬਦ ਤੇ ਉਹ ਗੁਰੂ ਨਾਨਕ ਸਾਹਿਬ ਦਾ ਹੈ ਉਹ ਸ਼ਬਦ ਵਿੱਚ ਮਹਾਰਾਜ ਕਹਿੰਦੇ ਪਿੱਛੋ ਰਾਤੀ ਸਦੜਾ ਨਾਮ ਖਸਮ ਕਾ ਲੈ ਖੇਮੇ ਸ਼ਤਰ ਸਰਾਈਚੇ ਦਿਸਣ ਰਾਤ ਪੀੜੇ ਜਿੰਨੀ ਤੇਰਾ ਨਾਮ ਧਿਆਇਆ ਤਿੰਨ ਕੋ ਸਦ ਮਿਲੇ ਸਿਰਫ ਤਿੰਨ ਤੁਕਾਂ ਮੈਂ ਤੁਹਾਨੂੰ ਅਰਥ ਕਰਕੇ ਸੁਣਾਉਣੀਆਂ ਨੇ ਕਿਉਂਕਿ ਇਹਨੂੰ ਸੁਣਨ ਸਾਡੀ ਇਹ ਕੌਮੇ ਖਤਮ ਹੋਵੇਗੀ ਕਿ ਮੈਂ ਇਤਨੇ ਸਾਲ ਸੇ ਜਾਗ ਰਹਾ ਹਾਂ ਤੇ ਜਿਸ ਦਿਨੇ ਫੁਰਨਾ ਬੰਦ ਹੈ ਕੰਤਾ ਸਾਲ ਹੋ ਗਿਆ ਨੀ ਮੇ ਕਦਿਨ ਟੁੱਟਿਆ ਅਗਲੇ ਦਿਨ ਮੈਂ ਉੱਠ ਕੇ ਦਿਖਾਇਓ ਚਿੱਤੇ ਰੱਖਿਓ ਉਦ ਨਹੀਂ ਪੂਕ ਡਿੰਗਲ ਜਾਂਦੀ ਬੰਦੇ ਦੀ ਕਿਉਂਕਿ ਜਿੱਥੇ ਖੌਮੇ ਆ ਜਾਈਗੀ ਉੱਥੇ ਗੁਰੂ ਨਹੀਂ ਫਿਰ ਰਹਿਂਦਾ ਇਹਦੇ ਅਰਥ ਕੀ ਨੇ ਪਿੱਛੋ ਰਾਤੀ ਸਦੜਾ ਮੈਂ ਆਪ ਨੂੰ ਇੱਕ ਉਦਾਹਰਨ ਦੇ ਲੱਗਾ ਸਦੜੇ ਦੀ ਸਾਡੇ ਪਿੰਡਾਂ ਚ ਸੀ ਇਹ ਸ਼ਬਦ ਵਰਤਿਆ ਜਾਂਦਾ ਸ਼ਾਇਦ ਤੁਹਾਨੂੰ ਤੁਸੀਂ ਵਰਦਿਓ ਵਹ ਹੁਣ ਚਲੋ WhatsApp ਆ ਗਿਆ ਦੁੱਧਾ ਚਦਾ ਆ ਗਿਆ ਚਿੱਠੀਆਂ ਆ ਗਈਆਂ ਪਿੰਡਾਂ ਵਿੱਚ ਜੇ ਕਿਸੇ ਬੇਟੀ ਬੇਟੇ ਦਾ ਵਿਆਹ ਹੁੰਦਾ ਸੀ ਨਾ ਜੀ ਬੇਟੀ ਵੇਲੇ ਵੀ ਗਾਉਣ ਬੈਠਦਾ ਹੁੰਦਾ ਸੀ ਉਸ ਵਕਤ ਕੀ ਕਰਨਾ ਘਰ ਵਿੱਚ ਬਜ਼ੁਰਗ ਮਾਈ ਨੇ ਲਾਗਣ ਨੂੰ ਬੁਲਾਣਾ ਲਾਗਣਦਾਰ ਤੇ ਜਿਹੜੀ ਕੰਮ ਕਰਦੀ ਲੋਕਾਂ ਦੇ ਘਰਾਂ 'ਚ ਤੇ ਬਜ਼ੁਰਗ ਮਾਤਾ ਕਹਿ ਦਿੰਦੀ ਸੀ ਬੇਟੇ ਦਾ ਵਿਆਹ ਹੈ ਇਹਨਾਂ ਇਹਨਾਂ ਘਰਾਂ ਵਿੱਚ ਸੱਦਾ ਦਿਆਂ ਵੀ ਕਿ ਅੱਜ ਰਾਤ ਨੂੰ ਗਾਉਣ ਆਜਣ ਬੀਬੀਆਂ ਇਸ ਤਰੀ ਹੁੰਦਾ ਸੀ ਜੀ ਕਿਦੋਂ ਸਿੱਖਾਂ ਨਹੀਂ ਸਮਝਾਂਦੀਆਂ ਉਹਨੇ ਜਾ ਕੇ ਕਹਿ ਦੇਣਾ ਵੀ ਅੱਜ ਫਲਾਣੀ ਘਰ ਵਿਆਹ ਹੈ ਜਿਹੜਾ ਸੁਨਿਆ ਦੇਣਾ ਤੁਹਾਨੂੰ ਸੱਦਾ ਆਇਆ ਹੈ ਰੋਟੀ ਟੁਕ ਆਪਣਾ ਕਰਕੇ ਉਹ ਬੀਬੀਆਂ ਥਾਲੀ ਵਿੱਚ ਨਾ ਦਾਣੇ ਪਾ ਕੇ ਗੁੜ ਪੱਕ ਨੂੰ ਵੇਲ ਕਹਿੰਦੇ ਸਨ ਉਹ ਲੈ ਕੇ ਆਉਣੀ ਅੱਧੀ ਰਾਤ ਤੱਕ ਗਾਣਾ ਪਰ ਇੱਕ ਘਰ ਬਿਲਕੁਲ ਸਾਂਝਾ ਹੈ ਵਿਆਹ ਵਾਲੇ ਘਰ ਦੇ ਨਾਲ ਦੀਵਾਰ ਇਕੱਠੀ ਸਾਂਝੀ ਉਹ ਬੀਬੀਆਂ ਗਾਉਣ ਨਹੀਂ ਆਈਆਂ ਸਵੇਰੇ ਪੁੱਛਿਆ ਗਿਆ ਕਿ ਸਾਰਾ ਪਿੰਡ ਗਾਉਣ ਆਇਆ ਤੁਸੀਂ ਨਹੀਂ ਆਈਆਂ ਤੁਹਾਡੇ ਤੇ ਪੜੋਸੀ ਨੇ ਕੰਧ ਸਾਂਝੀ ਕਹਿਣ ਲੱਗੇ ਸਾਡਾ ਪੜੋਸ ਕੀ ਕਰੇਗਾ ਸਾਡੇ ਘਰ ਸੱਦਾ ਹੀ ਦੀ ਆਇਆ ਯਾਦ ਰੱਖਿਓ ਬਾਬਾ ਜੀ ਕਹਿੰਦੇ ਆ ਅੰਮ੍ਰਿਤ ਵੇਲੇ ਸੱਚ ਐਵੇਂ ਗੁਰੂ ਦੀ ਬਾਣੀ ਵੀ ਉਹ ਪੜਦੇ ਨੇ ਜਿਨ੍ਹਾਂ ਦੇ ਕਰ ਰੱਬ ਦੇ ਸੱਦੇ ਜਾਂਦੇ ਆ ਸੱਦੇ ਤੋਂ ਬਿਨਾ ਅੰਮ੍ਰਿਤ ਵੇਲਾ ਨਹੀਂ ਮਿਲਦਾ ਹੁੰਦਾ ਫਿਰ ਸੁਣੋ ਪਿਛੋ ਰਾਤੀ ਸਦੜਾ ਪਿਛਲ ਰਾਤ ਸੱਦੇ ਪੈਂਦੇ ਆ ਇੱਕ ਬੜਾ ਸੋਹਣਾ ਇਕਬਾਲ ਨੇ ਸ਼ੇਰ ਲਿਖਿਆ ਆ ਉਹ ਕਹਿੰਦਾ ਹੈ ਕਿ ਜਿਹੜੇ ਬੰਦੇ ਰਾਤ ਨੂੰ ਬਰਾਗ ਵਿੱਚ ਆ ਕੇ ਰੋਂਦੇ ਆ ساری ساری ਰਾਤ ਰੱਬ ਨੂੰ ਪੁਕਾਰਦੇ ਆ ਅੰਮ੍ਰਿਤ ਵੇਲੇ ਰੱਬ ਵੀ ਆਪਣਾ ਖਿਜਾਬ ਦੂਰ ਕਰਕੇ ਉਹਨਾਂ ਨਾਲ ਗੱਲਾਂ ਬਾਤਾਂ ਕਰਨ ਲੱਗ ਪੈਂਦਾ ਹੈ ਮੈਂ ਬੇਨਤੀ ਕਰਾਂਗਾ ਅੰਮ੍ਰਿਤ ਵੇਲਾ ਸਦਾ ਜੀ ਸਭ ਤੋਂ ਪਹਿਲਾਂ ਸ਼ੁਗਰ ਕਰੋ ਜਿਹਨੂੰ ਸਦਾ ਮਿਲ ਗਿਆ ਪਿੱਛੋਂ ਰਾਤੀ ਸਦੜਾ ਨਾਮ ਖਸਮ ਕਾ ਅੰਮ੍ਰਿਤ ਵੇਲਾ ਸੱਚ ਨਾਉ ਨਾਮ ਖਸਮ ਕਾ ਲੈ ਜਿਹੜੇ ਪਿਛਲ ਰਾਤ ਖਸਮ ਦਾ ਨਾਮ ਲੈਣਗੇ ਇਹਦਾ ਫਲ ਕੀ ਮਿਲੇਗਾ ਜੀ ਤਜਰਬਾ ਕਰਕੇ ਦੇਖੋ ਖੇਮੇ ਸ਼ਤਰ ਸਰਾਇਚੇ ਦਿਸਨ ਰਾਤ ਪੀੜੇ ਖੇਮੇ ਇਹ ਬੜੀ ਵੱਡੀ ਸ਼ਾਨ ਸ਼ਾਹ ਹੁੰਦੀ ਸੀ ਚੰਦੋਵਾ ਖੇਮਾ ਸ਼ਤਰ ਰਾਤ ਪੀੜੇ ਉਹ ਜਿਹਨੇ ਰਾਤ ਬੀੜਨਾ ਰਾਤ ਪੀੜੇ ਦਾ ਅਰਥ ਅੱਗੇ ਹੋਏਗਾ ਵੀ ਕੋ ਰਾਤ ਕੱਲਾ ਨਹੀਂ ਘੋੜੇ ਅੱਗੇ ਬੱਦੇ ਹੋਏ ਨੇ ਬਾਬਾ ਜੀ ਕਹਿੰਦੇ ਨੇ ਅੰਮ੍ਰਿਤ ਵੇਲੇ ਜਿਹੜੇ ਰੱਬ ਦੀ ਬੰਦਗੀ ਕਰਨਗੇ ਇਹ ਦਾਤਾਂ ਤੇ ਉਹਨਾਂ ਦੀ ਇੰਤਜ਼ਾਰ ਕਰਦੀਆਂ ਨੇ ਇਹ ਫਲ ਹੈ ਖੇਮੇ ਸ਼ਤਰ ਸਰੇ ਚ ਦਿਸਨ ਰਾਤ ਪੀੜੇ ਜਿੰਨੀ ਤੇਰਾ ਨਾਮ ਧਿਆਇਆ ਤਿੰਨ ਕੋ ਸਦ ਮਿਲੇ ਜਿਨ੍ਹਾਂ ਅੰਮ੍ਰਿਤ ਵੇਲੇ ਉੱਠ ਕੇ ਜਪਿਆ ਉਹਨਾਂ ਨੂੰ ਇਹ ਸੱਦੇ ਪਏ ਆ ਮੈਂ ਬੇਨਤੀ ਕਰਾਂਗਾ ਅੰਮ੍ਰਿਤ ਵੇਲੇ ਬੜੀ ਰੱਬ ਦੀ ਕਿਰਪਾ ਵਰਤ ਜੀ ਜੇ ਥੋੜਾ ਜਿਹਾ ਮਨ ਨੂੰ ਖਿੱਚ ਕੁਝ ਲੋਖ ਹੈ ਤਾਂ ਇਹ ਬੜਾ ਭੈੜਾ ਜੀ ਇਹ ਕਾਬੂ ਕੋਈ ਨਹੀਂ ਆਉਂਦਾ ਇਹ ਆਪੀ ਪਰਵਾਸ਼ਾ ਬਣਾਈ ਜਾਂਦਾ ਹੈ ਆਪੀ ਢਾਈ ਜਾਂਦਾ ਹੈ ਇੱਕ ਦਿਨ ਟ੍ਰੈਕ ਤੋਂ ਉੱਤਰ ਜੈ ਤੇ ਕਈ ਦਿਨ ਕਾਬੂ ਨਹੀਂ ਆਉਂਦਾ ਮੈਂ ਸਮਾਪਤੀ ਤੇ ਜਿਹੜੀ ਬੇਨਤੀ ਕਰਨ ਲੱਗਾ ਗੁਰਬਾਣੀ ਨੇ ਮੰਨਿਆ ਚਾਹ ਲਾਗੇ ਉਠ ਨਾਮ ਜਪ ਨਿਸਬਾਦਰ ਆਰਾਧ ਇਹ ਦੋ ਸ਼ਬਦ ਨੇ ਜੀ ਭਾਈ ਸਾਹਿਬ ਚਾਹ ਲਾਗੇ ਚਾਹ ਲਾਗੇ ਅੱਗੇ ਦੇਣ ਦਾ ਅਗਲਾ ਪਾਸਾ ਜਿਹੜਾ ਪਹਿਲਾ ਪਿਆ ਜੇ ਅਜੇ ਦਿਨ ਚੜਿਆ ਨਹੀਂ ਅੰਮ੍ਰਿਤ ਵੇਲੇ ਉਠ ਗੁਰੂ ਸਾਹਿਬ ਕਹਿੰਦੇ ਗੁਰ ਸਤਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਇਹਦਾ ਅਰਥ ਵੀ ਅੰਮ੍ਰਿਤ ਵੇਲੇ ਭਲਕੇ ਦਰ ਦਿਨ ਚੜਿਆ ਨਹੀਂ ਸੋ ਭਲਕੇ ਉਠਾਰ ਨਾਮ ਤੇ ਆਵੇ ਉਦਮ ਕਰੇ ਭਲਕੇ ਪਰਭਾਤੀ ਇਸ਼ਨਾਨ ਕਰੇ ਅੰਮ੍ਰਿਤ ਸਰਨਾਵੇ ਤਾਂ ਮੈਂ ਕਹਿ ਲਗਾ ਜਿਹੜੇ ਕਹਿੰਦੇ ਜੀ ਦਿਨ ਚੜੇ ਅੱਗੇ ਗੁਰੂ ਸਾਹਿਬ ਨੇ ਦਿਨ ਚੜਨ ਦੀ ਵਕਰੀ ਟੋਕ ਲੀਕੀ ਫਿਰ ਚੜੇ ਦਿਵਸ ਗੁਰਬਾਣੀ ਗਾਵੇ ਦਾ ਅਰਥ ਕਿ ਭਲਕੇ ਦਾ ਅਰਥ ਅੰਮ੍ਰਿਤ ਵੇਲਾ ਬਾਬੀਆ ਅੰਮ੍ਰਿਤ ਵੇਲੇ ਬੋਲਿਆ ਤਾਂ ਦਰਸਣੀ ਪੁਕਾਰ ਮਿਹਗੇ ਨੂੰ ਫਰਮਾਨ ਹੁਆ ਵਰਸੋ ਕਿਰਪਾਤਾਰ ਗੁਰੂ ਗ੍ਰੰਥ ਸਾਹਿਬ ਵਿੱਚ ਸਭ ਤੋਂ ਜ਼ਿਆਦਾ ਬਾਣੀ ਕਿਸ ਭਗਤ ਦੀ ਕਬੀਰ ਜੀ ਦੀ ਯਾਦ ਰੱਖੋ ਕਬੀਰ ਜੀ ਨੂੰ ਵੀ ਅੰਮ੍ਰਮ ਬ੍ਰਹਮ ਗਿਆਨ ਅੰਮ੍ਰਿਤ ਵੇਲੇ ਹੋਇਆ ਸੀ ਭਾਈ ਸਾਹਿਬ ਲਿਖਦੇ ਗੁਰਦਾਸ ਜੀ ਕਹਿੰਦੇ ਨੇ ਜੁਲਾਹੇ ਨੇ ਰਾਮਾਨੰਦ ਜੀ ਬ੍ਰਾਹਮਣ ਨੇ ਦੇ ਵਿੱਚ ਕੁਝ ਲੋਕ ਦੀਵਾਰ ਖੜੇ ਨੇ ਵੀ शूद्र ਬ੍ਰਾਹਮਣ ਕੋਲੋਂ ਕਿਵੇਂ ਲੈ ਸਕਦਾ ਮੰਤਰ ਪਰ ਕਹਿੰਦੇ ਨੇ ਅੰਮ੍ਰਿਤ ਵੇਲੇ ਗੰਗਾ ਦੇ ਘਾਟ 'ਚ ਜਾ ਕੇ ਲੰਮੇ ਪੈ ਗਏ ਕਿਉਂਕਿ ਰਾਮਾਨੰਦ ਅੰਮ੍ਰਿਤ ਵੇਲੇ ਹੀ ਇਸ਼ਨਾਨ ਕਰਨ ਜਾਂਦੇ ਨੇ ਰੱਬ ਨੇ ਸਬੱਬ ਬਣਾਇਆ ਲੰਮੇ ਪੈ ਕਬੀਰ ਦੇ ਮੱਥੇ ਉੱਤੇ ਰਾਮਾਨੰਦੀ ਦੇ ਚਰਨ ਟਿਕ ਬੈ ਹਨੇਰੇ 'ਚ ਚਿਹਰਾ ਨਹੀਂ ਦਿਸਿਆ ਇੱਕੋ ਗੱਲ ਕਹੀ ਉੱਠ RAM ਕੇ RAM ਬੋਲ ਬਸੋ ਦੀ ਨਾਲ ਹੀ ਕਹਾਣੀ ਬਣ ਗਈ ਤਾਂ ਨਹੀਂ ਹੁੰਦਾ ਭਾਈ ਸਾਹਿਬ ਲਿਖ ਦਿਆ ਹੋਏ ਬ੍ਰਕਤ ਬਨਾਰਸੀ ਰਹਿੰਦਾ ਰਾਮਾ ਨੰਦ ਗੁਸਾਈ ਅੰਮ੍ਰਿਤ ਵੇਲੇ ਉੱਠ ਕੇ ਜਾਂਦਾ ਨਾਵਣ ਗੰਗਾ ਤਾਈ ਅੱਗੋਂ ਹੀਂਦੇ ਜਾਏ ਕਾ ਲੰਮਾ ਪਿਆ ਕਬੀਰ ਤਥਾਈ ਪੈਰੀ ਟੰਬੂ ਉਠਾਲਿਆ ਬੋਲੋ ਰਾਮ ਸਿੱਖ ਸਮਝਾਈ ਮੈਂ ਆਪ ਨੂੰ ਬੇਨਤੀ ਕਰਾਂਗਾ ਗੁਰਮਖੋ ਇੱਕ ਗੱਲ ਹੋਰ ਚੇਤੇ ਰੱਖਿਓ ਜਿਹੜੀ ਮਰਿਆਦਾ ਦੀ ਗੱਲ ਲਿਖੀ ਹੈ ਨਾ ਸੌਣ ਲੱਗਿਆ ਸੋਇਲਾ ਸਾਹਿਬ ਪੜਨਾ ਹੈ ਉੱਥੇ ਟਾਈਮ ਨਹੀਂ ਲਿਖਿਆ ਭਾਈ ਸਾਹਿਬ ਜੀ 8 ਵਜੇ ਪੜ੍ਹਨਾ ਹੈ 9 ਵਜੇ ਪੜ੍ਹਨਾ ਹੈ ਇਹਦਾ ਮਤਲਬ ਜਦੋਂ ਤੁਹਾਨੂੰ ਨੀਂਦ ਜ਼ੋਰ ਪਾ ਰਹੀ ਏ ਉਦੋਂ ਸ਼ੁਰੂ ਕਰੋ ਉਦੋਂ ਬਾਅਦ ਬੋਲੋ ਨਾ ਇਹਦਾ ਇੱਕ ਕਾਰਨ ਹੈ ਜੋ ਕੁਝ ਤੁਸੀਂ ਰਾਤ ਨੂੰ ਸੌਣ ਲੱਗਿਆਂ ਸੋਚੋਗੇ ਬੋਲੋਗੇ ਪੜੋਗੇ ਦੇਖੋਗੇ ਆਪਾਂ ਜ਼ਰੂਰ ਸੌ ਜਾਾਂਗੇ ਪਰ ਜੋ ਕੁਝ ਬੋਲਿਆ ਉਹ ਸਾਡੀ ਬਾਡੀ ਤੇ ਵਰਕ ਕਰੇਗਾ ਸਵਾਲ ਹੀ ਨਹੀਂ ਪੈਦਾ ਹੁੰਦਾ ਵਰਕ ਨਾ ਕਰੇ ਕਿਉਂਕਿ ਆ ਸੌਣ ਲੱਗਿਆਂ ਇਹ ਵੀ ਇੱਕ ਮਨੋਵਿਗਿਆਨਕ ਹੈ ਇੱਕ ਪਾਠ ਹੁੰਦਾ ਜੀ ਏ ਬਾਬਾ ਜੀ ਦਾ ਪਹਿਲਾ ਪੈਰ ਹੈ ਫੁਲੜਾ ਫਲਪੀ ਪੱਛਾ ਰਾਤ ਇਹਦੇ ਅਰਥ ਜੀ ਇਹ ਇੱਕ ਮੁਸਲਮਾਨ ਵੀਰ ਨੇ ਕੀਤੇ ਮੈਨੂੰ ਬੜੇ ਚੰਗੇ ਲੱਗੇ ਅਸੀਂ ਜਿੰਨੇ ਟੀਕਾ ਕਰਨੋਂ ਪੜਿਆ ਇਹਨਾਂ ਨੇ ਅਰਥ ਹੀ ਕੀਤੇ ਨੇ ਜੀ ਵੀ ਇਹ ਜਿਹੜਾ ਰਾਤ ਦਾ ਪਹਿਲਾ ਪੈਰ ਹੈ ਨਾ ਜੀ ਇਹ ਭਗਤੀ ਇਸ ਤਰ੍ਹਾਂ ਜਿਵੇਂ ਫੁੱਲ ਹੈ ਤੇ ਪਿਛਲਾ ਪੈਰ ਜੁਟ ਕੇ ਭਗਤੀ ਕਰੋ ਤੇ ਫਾਲੇ ਉਹ ਕਹਿੰਦਾ ਪਹਿਲੇ ਪੈਰ ਨੂੰ ਪਿਛਲੇ ਪੈਰ ਤੋਂ ਵਾਹ ਕਰਕੇ ਅਰਥਨਾ ਕਰੋ ਫੁੱਲ ਹੀ ਸਫਰ ਕਰਦਾ ਕਰਦਾ ਫਲ ਬਣਦਾ ਹੈ ਇਹਦਾ ਮਤਲਬ ਕਿ ਪਹਿਲਾ ਪੈਰ ਜੇ ਗੁਰੂ ਗੁਰੂ ਜਪਦੇ ਸਮੋਂਗੇ ਫੁੱਲ ਤਿਆਰ ਹੋ ਗਿਆ ਤੁਸੀਂ ਸੌਂਗੇ ਉਹ ਪਰ ਸ਼ਬਦ ਤੁਹਾਡੀ ਬਾਡੀ ਤੇ ਮਾਈਂਡ ਤੇ ਆਪਣਾ ਕੰਮ ਕਰੀ ਜਾਏਗਾ ਜਦੋਂ ਸਵੇਰੇ ਉੱਠੋਗੇ ਰਾਤ ਦਾ ਜਪਿਆ ਸਾਰੇ ਖਿਆਲਾਂ ਨੂੰ ਦਬਾ ਦੇਗਾ ਸਵੇਰੇ ਉੱਠਦਿਆਂ ਸਾਰ ਜਦੋਂ ਗੁਰੂ ਕਹੋਗੇ ਤੇ ਰਸ ਬਣ ਜਾਏਗਾ ਫਲ ਵਰਗਾ ਉਥੇ ਪਹਿਲਾ ਪੈਰ ਤੇ ਪਿਛਲ ਪੈਰ ਦੋਨੋਂ ਇਕੱਠੇ ਪਹਿਲੇ ਪੈਰੇ ਫੁਲੜਾ ਫਲਪੀ ਪੱਚਾ ਰਾਤ ਜੋ ਜਗਨ ਲਹਾਨ ਸੇ ਸਾਈ ਕੰਨੋ ਦਾਤ ਮਹਾਰਾਜ ਕਹਿੰਨੇ ਉਠੀ ਇਸ਼ਨਾਨ ਕਰੋ ਪਰਭਾਤੇ ਇਹ ਸ਼ਾਂਵਲਾ ਕਿ ਹੈ ਸੋਏ ਹਰ ਅਰਾਦੇ ਮਹਾਰਾਜ ਕਹਿੰਨੇ ਪਰਬਾਤ ਵੇਲੇ ਉਠ ਇਸ਼ਨਾਨ ਕਰਤੇ ਹੁਣ ਪ੍ਰੋਬਲਮ ਏ ਵੇ ਸਾਨੂੰ ਨੀਂਦ ਬੜੀ ਪਿਆਰੀ ਏ ਤੇ ਅਸੀਂ ਫਿਰ ਫਟਾਫਟ ਗੱਲ ਪੱਲੇ ਬਹੁਤ ਸਾਰੇ ਵੇਲੇ ਭਗਤੀ ਦੇ ਅਗਲੇ ਪੁੱਛੇ ਤੂੰ 12 ਵਜੇ 2 ਘੰਟੇ ਬੈਠਾ ਏਦੀ ਮਦਈ ਹੈ ਕਿ ਸਾਰੇ ਵੇਲੇ ਭਗਤੀ ਦੇ ਨੇ ਇਥੇ 10 ਵਜੇ ਉੱਠ ਕੇ ਵੀ ਬੰਦੇ ਬੰਦਗੀ ਨਹੀਂ ਕਰਦੇ ਉਹ ਕਹੀ ਜਾਂਦੇ ਸਾਰੇ ਵੇਲੇ ਭਗਤੀ ਦੇ ਤੁਹਾਡੇ ਲਈ ਅਮਰਤ ਵੇਲਾ ਵੀ ਭਗਤੀ ਨਹੀਂ ਤੇ ਤੁਹਾਡੇ ਲਈ ਲੋਡਾ ਵੇਲਾ ਵੀ ਲੋਡਾ ਵੇਲਾ ਸ਼ਬਦ ਜੀ ਪਤਾ ਹੈ ਜੀ ਸ਼ਾਮ ਤੋਂ ਪਹਿਲਾਂ ਦਾ ਆਥਨ ਤੋਂ ਪਹਿਲਾਂ ਦਾ ਉਹ ਉਹ ਵੀ ਵੇਲਾ ਭਗਤੀ ਨਹੀਂ ਹੁਣ ਕਿਉਂਕਿ ਵੇਲੇ ਆਪਣੇ ਮੋਗ ਗਏ ਮੈਨੂੰ ਪਤਾ ਹੈ ਜਦੋਂ ਜਿਹਨੂੰ ਅਸੀਂ ਕਹਿੰਦੇ ਨਾਸ਼ਤੇ ਦਾ ਟਾਈਮ ਹੋ ਗਿਆ ਉਹ ਸਾਡੇ ਬਜ਼ੁਰਗ ਕਹਿੰਦੇ ਸ਼ਾਮ ਵੇਲਾ ਹੋ ਗਿਆ ਸ਼ਾਮ ਵਰਗੀ ਰੋਟੀ ਖਾਣੀ ਉਹ ਚ ਉਹ ਦੱਸਿਆ ਜਿਹੜਾ ਉਹ ਕਹਿੰਦਾ ਵੀ ਬਾਦਸ਼ਾਹ ਵਾਲਾ ਕਰ ਰਾਇ ਨਾਦਸ਼ਾ ਉਹ ਕਹਿੰਦੀ ਸ਼ਾਹ ਵੇਲਾ ਹੋ ਗਿਆ ਹੁਣ ਹੁਣ ਦੁਪਹਿਰ ਵੇਲਾ ਹੋ ਗਿਆ ਹੁਣ ਲੋਡਾ ਵੇਲਾ ਹੋ ਗਿਆ ਮੇਰੇ ਗੁਰੂ ਨੇ ਕਿਹਾ ਜੇ ਅੰਮ੍ਰਿਤ ਵੇਲਾ ਸਮਝ ਜਾਏਗਾ ਸ਼ਾਹ ਵੇਲਾ ਦੁਪਹਿਰ ਵੇਲਾ ਤੇ ਲੋਡਾ ਵੇਲਾ ਵੀ ਅੰਮ੍ਰਿਤ ਹੋ ਜਾਏਗਾ ਜੇ ਅੰਮ੍ਰਿਤ ਵੇਲਾ ਨਾ ਸਾਂਭਿਆ ਗਿਆ ਤੇ ਸਾਰੇ ਵੇਲੇ ਹੀ ਜ਼ਹਿਰ ਹੋ ਜਾਣਗੇ ਹਾਂ ਗੁਰੂ ਨਾਨਕ ਸਾਹਿਬ ਨੇ ਜਿੱਥੇ ਛੱਟਾ ਦਿੱਤਾ ਉੱਥੇ ਸਿੱਖ ਉੱਠਦੇ ਰਹਿ ਕੇ ਮਾ ਰਾਈ ਦਾ ਬਚਨ ਜਨਮ ਸਾਖੀ ਚ ਕਹੇ ਦਿਨ ਅਸਮਾਪਤੀ ਕਿਉਂਕਿ ਜੇ ਸ਼ੁਰੂ ਕਰ ਲਈ ਭਾਈ ਸਾਹਿਬ ਮੈਨੂੰ ਕਹਿੰਦੇ ਵੀ ਤੁਸੀਂ ਡਾਕਟਰ ਤਾਂ ਕਹਿੰਦਾ ਪਰ ਜਦੋਂ ਥੋੜੇ ਆ ਮੇਰੀ ਬੋਡੀ ਕੰਮ ਕਰਦੀ ਮੈਂ ਕਹਿੰਨਾ ਮਾਣਾ ਕੀ ਪਤਾ ਅਗਲੇ ਸਾਧ ਜਨਮ ਸਾਖੀ ਚ ਕਲਯੁਗ ਦਾ ਮਿਲਾਪ ਲਿਖਿਆ ਸਿੰਘ ਸਾਹਿਬ ਗੁਰੂ ਨਾਨਕ ਸਾਹਿਬ ਨੇ ਚਲੋ ਬੜੀ ਡਰਾਮਣੀ ਸ਼ਕਲ ਦਿੱਤੀ ਜਦੋਂ ਸਾਖੀ ਕਰ ਸਾਖੀ ਲਿਖਦਾ ਹੈ ਨਾ ਐਵੇਂ ਨਾ ਪੈ ਜਾਈਏ ਉਹ ਬਿੰਬ ਸਾਜਦਾ ਹੈ ਪ੍ਰਤੀਕ ਬਣਾਉਂਦਾ ਕਈ ਥਾਵਾਂ ਤੇ ਹਨੇਰੀ ਆਈ ਅੱਗ ਸੱਟੀ ਇਹ ਸੱਚੀ ਮੁੱਚੀ ਜਦੋਂ ਕਾਲ ਯੁਗ ਆਉਂਦਾ ਵਾਸ਼ਨਾ ਦੀ ਹਨੇਰੀ ਆਉਂਦੀ ਏ ਜਦੋਂ ਕਾਲ ਯੁਗ ਆਉਂਦਾ ਫਿਰ ਗੁੱਸੇ ਦੀਆਂ ਲਾਟਾਂ ਸੱਤਦਾ ਹੈ ਇਹ ਕਾਲ ਯੁਗ ਹੀ ਅੰਦਰ ਨਾ ਕਹਿੰਦੇ ਜਦੋਂ ਆਇਆ ਮਹਾਰਾਜ ਦੇ ਕੋਲ ਐ ਪੂਰਾ ਭਿਆਨਕ ਰੂਪ ਜਦੋਂ ਗੁਰੂ ਸਾਹਿਬ ਦੇ ਕੋਲ ਆਇਆ ਤੇ ਬਿਲਕੁਲ ਬੰਦਾ ਬਣ ਗਿਆ ਮੈਂ ਕਹਿੰਦਾ ਸਾਖੀ ਕਰ ਦੇਖੋ ਕਿਵੇਂ ਗੱਲ ਕਰ ਗਿਆ ਹੁਣ ਮੇਰੇ ਵਰਗੇ ਉੱਠਣਾ ਚਲੋ ਜੀ ਬੰਦ ਕਰੋ ਸਾਖੀ ਸੱਚੀ ਮੁੱਚੀ ਅੰਦਰ ਦਾੰਤ ਕਾਲ ਯੁਗ ਵਰਤਦਾ ਹੈ ਜਦੋਂ ਗੁਰੂ ਕੋਲ ਆਉਂਦਾ ਉਦੋਂ ਬੰਦਾ ਬੰਨਾ ਸ਼ੁਰੂ ਹੋ ਜਾਂਦਾ ਜਿੰਨ ਮਾਨਸ ਤੇ ਦੇਵਤੇ ਕੀਏ ਫਿਰ ਮਨੁੱਖ ਤੋਂ दैਵੀ ਗੁਣਾ ਵਾਲਾ ਉਹ ਆਇਆ ਤੇ ਮਰਦਾਨਾ ਪੁੱਛਦਾ ਬਾਬਾ ਇਹ ਕੀ ਉੱਥੇ ਵੀ ਕਹਿ ਜਦੋਂ ਆਇਆ ਕਹਿੰਦਾ ਬਾਬਾ ਕਿੱਥੇ ਘੱਤ ਮਾਰਿਆਈ ਅਜੇ ਤੇ ਮਰਾਸਨ ਦਾ ਮੂੰਹ ਵੀ ਨਹੀਂ ਚੰਗੀ ਤਰ੍ਹਾਂ ਦੇਖਿਆ ਬੜੇ ਬੜੇ लाਡ ਕੀਤੇ ਬਾਬਾ ਜੀ ਨੇ ਮੈਂ ਰਾਤੀ ਬੇਨਤੀ ਕਰਾਂਗਾ ਜਿੱਤੇ ਜਿੱਤੇ ਲੋੜ ਪਈ ਬੜਾ ਪਿਆਰ ਕੀਤਾ ਮੈਂ ਕੱਲ ਭਾਈ ਸਾਹਿਬ ਨੂੰ ਕਿਹਾ ਜਿਸ ਦਿਨ ਭਾਈ ਮਰਦਾਨੇ ਨੇ ਚਲਾਣਾ ਕਰਤਾ ਬਾਬਾ ਕਰਤਾਰਪੁਰ ਟਿੱਗ ਗਿਆ ਕਹਿੰਦਾ ਹੁਣ ਯਾਰ ਹੀ ਚਲਾ ਗਿਆ ਹੁਣ ਕਿਹੜੇ ਪਾਸੇ ਜਾਣਾ ਹੈ ਉਦੋਂ ਬਾਅਦ ਮਹਾਰਾਜ ਉਦਾਸੀਆਂ ਤੇ ਨਹੀਂ ਗਏ ਬਸ ਘੱਟ ਕੇ ਕਰਤਾਰਪੁਰ ਮਹਾਰਾਜ ਉਹ ਜਦੋਂ ਆਇਆ ਤੇ ਉਹਨੇ ਡਾਕਟਰ ਬਲਬੀਰ ਸਿੰਘ ਲਿਖਦੇ ਉਹਨੇ ਉੱਤੇ ਆਪਣੇ ਡਾਕਟਰ ਬਲਬੀਰ ਸਿੰਘ ਭਾਈ ਵੀਰ ਸਿੰਘ ਦੇ ਭਰਾਤਾ ਸਨ ਤੇ ਭਾਈ ਵੀਰ ਸਿੰਘ ਤੋਂ 21 ਸਾਲ ਬਾਅਦ ਉਹਨਾਂ ਦਾ ਜਨਮ ਹੋਇਆ ਸੀ ਭਾਈ ਬਲਬੀਰ ਸਿੰਘ ਦਾ ਉਹਨਾਂ ਨੇ ਚਾਦਰ ਲਈ ਉੱਤੇ ਰਜਾਈ ਰਜੁੱਲਾ ਉਹ ਸ਼ਬਦ ਜੁੱਲਾ ਵਰਤੇ ਜੀ ਜੁੱਲਾ ਜੁੱਲਾ ਪਤਾ ਹੋਣਾ ਹੈ ਨਾ ਰੂੰਦੀ ਰਜਾਈ ਨੂੰ ਕਹਿ ਲੋ ਉਹ ਜਦੋਂ ਕੋਲ ਆਇਆ ਤੇ ਉਹਨੇ ਜੁੱਲਾ ਲਿਆ ਉੱਤੇ ਰਜਾਈ ਜਿ ਪਾਟੀ ਗੋਦੜੀ ਕਹਿ ਲੋ ਕੰਬਲ ਕਹਿ ਲੋ ਹੁਣ ਲਫ਼ਜ਼ ਮੈਨੂੰ ਅੰਗਰੇਜ਼ੀ ਆਉਂਦੀ ਕੋਈ ਨਹੀਂ ਤੇ ਫਿਰ ਮੈਂ ਕਈ ਵਾਰੀ ਸੋਚਣਾ ਵੀ ਹੁਣ ਕਿਵੇਂ ਦੱਸ ਸਕਾਂ ਹੁਣ ਜੁੱਲੇ ਨੂੰ ਰਜਾਈ ਕਾਂਗੇ ਜਿਹਨੂੰ ਰਜਾਈ ਦਾ ਪਤਾ ਨਹੀਂ ਉਹ ਰਜਾਈ ਦੀ ਅੰਗਰੇਜ਼ੀ ਕੋਈ ਨਹੀਂ ਹੁੰਦੀ ਬਲੈਂਕਟ ਕਹਿ ਲਈਗੇ ਸੌਖਾ ਹੋ ਜਾਊਗਾ ਹਾਂਜੀ ਉਹ ਮੈਲਾ ਜਾਂ ਕੰਬਲ ਲਿਆ ਤੇ ਥਾਂ ਥਾਂ ਤੇ ਮੋਰੀਆਂ ਥਾਂ ਥਾਂ ਤੇ ਮੋਰੀਆਂ ਵਿੱਚੋਂ ਪਾਟਾ ਪਿਆ ਮਾਰੇ ਦੇ ਚਰਨਾ ਚ ਆ ਗਿਆ ਗੁਰੂ ਸਾਹਿਬ ਨੇ ਮੱਥਾ ਟੇਕਿਆ ਚਲੋ ਦੇਖੋ ਬਿਰਤੀ ਬੰਦੇ ਵੀ ਮਾਰੇ ਪੁੱਛਦੇ ਆ ਕਿ ਕਹਿੰਦਾ ਮੈਂ ਕੱਲ ਜੂਗਾ ਤੇਰੇ ਚਰਨਾਂ 'ਚ ਸਤਜੁਗ ਵਰਤ ਗਿਆ ਜੁਗ ਤਬਦੀਲ ਮੈਨੂੰ ਪਤਾ ਹੈ ਦੂਜੇ ਜੁਗ ਤਾਂ ਪਤਾ ਨਹੀਂ ਕਦੋਂ ਤਬਦੀਲ ਹੋਣਾ ਜਦੋਂ ਪੂਰਾ ਗੁਰੂ ਮਿਲ ਜਾਏ ਤੇ ਉਦੋਂ ਕਾਲਯੁਗ ਵੀ ਸਤਜੁਗ ਬਣਾ ਦਿੰਦਾ ਹੈ ਕਹਿੰਦੇ ਇਹ ਕੀ ਕਹਿੰਦਾ ਮਹਾਰਾਜ ਇਹ ਦਰਿਦ੍ਰਤਾ ਤੇ ਆਲਸ ਦਾ ਕੱਪੜਾ ਹੈ ਦਰਿਦ੍ਰਤਾ ਦਾ ਆਲਸ ਦਾ ਕੱਪੜਾ ਕਹਿੰਦੇ ਕਿ ਉਹ ਤੂੰ ਲੈਣਾ ਕਹਿੰਦਾ ਮੈਂ ਥੋੜਾ ਲੈਣਾ ਇਹ ਤਾਂ ਮੈਂ ਲੋਕਾਂ ਨੂੰ ਦੇਣਾ ਜਦੋਂ ਤੇ ਭਗਤੀ ਦਾ ਸਿਮਰਨ ਦਾ ਵੇਲਾ ਹੁੰਦਾ ਜਿੰਨੂੰ ਗੋਲੀਆਂ ਨਾਲ ਵੀ ਨੀਂਦੀਆਂ ਨਾਲ ਨੀਂਦ ਨਾ ਆਵੇ ਮੈਂ ਇਹੋ ਜਿਹਾ ਉੱਤੇ ਪਾਣਾ ਸਾਰੀ ਸਮਝ ਜਾਂਦੇ ਨੇ ਇਹ ਆਲਸ ਦਾ ਬਸਤਰ ਇਹ ਤੇ ਬਾਬਾ ਜੀ ਕਹਿੰਦਿਆ ਇਹ ਵਿੱਚ ਸੁਰਾਖ ਕਿਉਂ ਗਏ ਇਹ ਕਹਿੰਦੇ ਤੇਰੀ ਕਿਰਪਾ ਹੋ ਗਈ ਮਹਾਰਾਜ ਕਹਿੰਦੇ ਮੈਂ ਤੇਰਾ ਜੁੱਲਾ ਪਾੜਨੇ ਕਹਿੰਦੇ ਇਹ ਸੁਰਾਖ ਕਿਉਂ ਕਹਿੰਦਾ ਬਾਬਾ ਜਿੱਥੇ ਤੇਰੇ ਪੈਰ ਪੈ ਗਏ ਉਥੇ ਧਰਮਸ਼ਾਲਾ ਬਣ ਗਈ ਜਿੱਥੇ ਧਰਮਸ਼ਾਲਾ ਬਣ ਗਈ ਉਥੇ ਆਲਸ ਨੂੰ ਤਿਆ ਕੇ ਅੰਮ੍ਰਿਤ ਵੇਲੇ ਕੀਰਤਨ ਕਰਨ ਵਾਲੇ ਆ ਗਏ ਸੱਚੀ ਮੁੱਚੀ ਉਹਨਾਂ ਆਲਸ ਦੀ ਜੁੱਲੀ ਪਾੜ ਕੇ ਵੀ ਰਸਤਾ ਬਣਾ ਲਿਆ ਮੈਂ ਇਸ ਕਰਕੇ ਬੇਨਤੀ ਕਰਾਂਗਾ ਕਿ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰੀਏ ਕਿ ਦਾਤਾ ਇਹ ਵੇਲਾ ਮਨੁੱਖਾ ਦੇ ਹੀ ਦਿੱਤਾ ਹੈ ਸੱਚੀ ਮੁੱਚੀ ਅੰਮ੍ਰਿਤ ਵੇਲਾ ਸੰਬੰਧੀ ਦਾਤ ਦੇ ਦੇ ਬਰ ਜਿਨ੍ਹਾਂ ਤੇ ਬਖਸ਼ਿਸ਼ ਹੋਵੇ ਉਹੀ ਸੁਣਨ ਮਾਣਦੇ ਨੇ ਪਰ ਹਾਂ ਮੈਂ ਇਹ ਕਾਂਗਾ ਜੇ ਉੱਠਿਆ ਨਹੀਂ ਜਾਂਦਾ ਆਪਣਾ ਆਪਣਾ ਆਲਸ ਮਹਾਰਾਜ ਦੇ ਇੰਟਰਪ੍ਰੀਟੇਸ਼ਨਾਂ ਗਲਤ ਕਰੋ ਮੇਰੇ ਤੋਂ ਨਹੀਂ ਉੱਠਿਆ ਜਾਂਦਾ ਮੈਂ ਕਹੀ ਜਾਵਾਂ ਅੰਮ੍ਰਿਤ ਵੇਲਾ ਹੁੰਦਾ ਹੀ ਨਹੀਂ ਜੇ ਅੰਮ੍ਰਿਤ ਵੇਲਾ ਹੁੰਦਾ ਹੀ ਨਹੀਂ ਕਿਉਂਕਿ ਲੋਕੀ ਨਾ ਕਿਤੇ ਨਾ ਬਾਬਾ 8 ਵਜੇ ਤੱਕ ਸੁੱਤਾ ਹੈ ਆਪਣੀ ਚਮੜੀ ਬਚਾਣ ਲਈ ਬਾਣੀ ਦੇ ਅਰਥ ਹੀ ਬਦਲੀ ਜਾਂਦੇ ਇਹ ਕਹੋ ਜੀ ਮੇਰੇਨ ਤੋਂ ਨਹੀਂ ਉੱਠਿਆ ਗਿਆ ਪਰ ਅੰਮ੍ਰਿਤ ਵੇਲਾ ਹੁੰਦਾ ਹੈ ਇਹ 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 ਇਮਾਨਦਾਰੀ ਹੋਵੇਗੀ ਦਾਨਦਾਰੀ ਹੋਵੇਗੀ ਅੰਮ੍ਰਿਤ ਵੇਲਾ ਸਤਗੁਰੂ ਦੀ ਦਾਤ ਹੈ ਗੁਰੂ ਗੋਬਿੰਦ ਸਿੰਘ ਜੀ ਨੇ ਉਹ ਵੇਲਾ ਵੀ ਨਿਖਾਇਆ ਸਰਸਾ ਦੀ ਨਦੀ ਦੇ ਕਿਨਾਰੇ ਵੀ ਅੰਮ੍ਰਿਤ ਵੇਲਾ ਕੀਤਾ ਬਹੁਤ ਬਹੁਤ ਧੰਨਵਾਦ ਜੀ